ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਤੇ। ਹਾਂਜੀ, ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਤੁਹਾਡੇ ਲਈ ਇੱਕ ਪੰਜਾਬੀ ਲੋਕ ਗੀਤ ਲੈ ਕੇ ਆਏ ਹਾਂ। ਇਹ ਲੋਕ ਗੀਤ ਮਾਵਾਂ ਤੇ ਧੀਆਂ ਦੇ ਨਾਲ ਸੰਬੰਧਿਤ ਹੈ। ਜਦੋਂ ਇੱਕ ਧੀ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਆਪਣੀ ਮਾਂ ਨੂੰ ਮਿਲਣ ਦੇ ਲਈ ਤਰਸਦੀ ਹੈ, ਤਾਂ ਉਹ ਆਪਣੇ ਭਾਵਾਂ ਨੂੰ ਇਸ ਗੀਤ ਦੇ ਰਾਹੀਂ ਕਿਵੇਂ ਪ੍ਰਗਟ ਕਰਦੀ ਹੈ, ਤਾਂ ਆਓ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ। ਚਿੱਟੀ ਚਾਦਰ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਲੰਬਾ ਵਿਛੋੜਾ, ਰੱਬਾ ਕਦ ਮਿਲੀਏ, ਕਦ ਮਿਲੀਏ ਨੀ ਮੇਰੀਏ ਜਾਨੇ, ਹੁਣ ਤਾਂ ਪੈ ਗਈ ਏ ਵਸ ਬੇਗਾਨੇ, ਰੱਬਾ ਕਦ ਮਿਲੀਏ। ਚਿੱਟੀ ਚਾਦਰ ਦੇ ਪੱਲੇ ਪਤਾਸੇ, ਮਾਵਾਂ ਬਾਝ ਨਾ ਮਿਲਣ ਦਿਲਾਸੇ, ਰੱਬਾ ਕਦ ਮਿਲੀਏ, ਕਦ ਮਿਲੀਏ ਨੀ ਮੇਰੀਏ ਜਾਨੇ, ਹੁਣ ਤਾਂ ਪੈ ਗਈ ਏ ਵਸ ਬੇਗਾਨੇ, ਰੱਬਾ ਕਦ ਮਿਲੀਏ। ਚਿੱਟੀ ਚਾਦਰ ਦੇ ਪੱਲੇ ਫਕੀਰੀ, ਮਾਵਾਂ ਬਾਝ ਬੜੀ ਦਿਲਗੀਰੀ, ਰੱਬਾ ਕਦ ਮਿਲੀਏ, ਰੱਬਾ ਕਦ ਮਿਲੀਏ। ਚਿੱਟੀ ਚਾਦਰ ਤੇ ਚਿੱਟੇ ਚਿੱਟੇ ਫੁੱਲ ਨੀ, ਨੋਹਾਂ ਮਿਲੀਆਂ ਤੂੰ ਗਈ ਸਾਨੂੰ ਭੁੱਲ ਨੀ, ਰੱਬਾ ਕਦ ਮਿਲੀਏ, ਕਦ ਮਿਲੀਏ ਨੀ ਮੇਰੀਏ ਜਾਨੇ, ਹੁਣ ਤਾਂ ਪੈ ਗਈ ਏ ਵਸ ਬੇਗਾਨੇ, ਰੱਬਾ ਕਦ ਮਿਲੀਏ। ਚਿੱਟੀ ਚਾਦਰ ਤੇ ਸਿੱਕੜਾ ਕੋਈ ਖੋਟਾ, ਧੀਆਂ ਹੁੰਦੀਆਂ ਜਿਗਰ ਦਾ ਟੋਟਾ, ਤੈਨੂੰ ਕਿੰਜ ਭੁੱਲੀਏ।
ਕਿੰਜ ਭੁੱਲੀਏ ਨੀ ਮੇਰੀਏ ਜਾਨੇ, ਹੁਣ ਤਾਂ ਪੈ ਗਈ ਏਂ ਵਸ ਬਗਾਨੇ, ਰੱਬਾ ਕਦ ਮਿਲੀਏ। ਚਿੱਟੀ ਚਾਦਰ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਲੰਬਾ ਵਿਛੋੜਾ, ਰੱਬਾ ਕਦ ਮਿਲੀਏ। ਹਾਂਜੀ, ਤਾਂ ਇਹ ਜੋ ਗੀਤ ਸੀ, ਇਹ ਸੀ ਸੁਹਾਗ। ਇਹ ਇੱਕ ਮਾਂ ਧੀ ਦੇ ਭਾਵ ਸੀ ਜਿਹੜੇ ਹੁਣ ਆਪਾਂ ਸੁਣੇ ਹੈ। ਉਮੀਦ ਹੈ ਕਿ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।